ਜੇ ਪੰਜਾਬ ਸਰਕਾਰ ਸਾਡੀ ਕੰਮ ਕਰਦੀ ਹੁੰਦੀ, ਹਰਿਆਣੇ ਦੀ ਕੀ ਜ਼ਰੂਰਤ ਸੀ ਸਾਡੇ ਕਿਸਾਨ ਚੱਕ ਕੇ ਲਿਜਾ ਕੇ ਕੁੱਟ ਕੇ ਅੰਦਰ ਪਾਉਣ ਦੀ?
ਪਰ ਲੇਕਿਨ ਨਸ਼ਾ ਪੂਰੀ ਤਰ੍ਹਾਂ ਜਿੱਦਾਂ ਸਰਕਾਰਾਂ ਕਹਿ ਰਹੀਆਂ ਨਾ, ਬੰਦ ਨਹੀਂ ਹੋਇਆ ਵਿਕਣਾ ਹਾਲੇ ਤੱਕ।
ਆਪਾਂ ਨੂੰ ਤਾਂ ਲੱਗਦਾ ਕਿ ਸਾਰੇ ਅਲੱਗ-ਅਲੱਗ ਹੈ, ਕਈ ਵਾਰੀ ਇਹ ਸੋਚੀਦਾ ਵੀ ਇਹ ਸਾਰੇ ਅੰਦਰੋਂ ਇੱਕ ਹੀ ਆ।
ਸਰਕਾਰ ਕੰਮ ਨਹੀਂ ਕਰਦੀ, ਪੁਲਿਸ ਕੰਮ ਨਹੀਂ ਕਰਦੀ?
ਕੱਖ ਨਹੀਂ ਕਰਦੀ ਪੁਲਿਸ।
ਕਿਉਂ, ਪੁਲਿਸ ਕੀ ਕਰਦੀ?
ਲੀਡਰ ਹੀ ਮਰੇ ਸ਼ਰਾਬ ਪੀ ਕੇ ਤੇ ਬਾਕੀ ਪੁਲਿਸ ਨੇ ਕਰਨਾ।
ਵੀ ਬਦਲਾ ਦਿਓ। ਅੱਗੇ ਉਹ ਭੂਆ ਫੁੱਫੜ ਬਣਦੇ ਰਹਿੰਦੇ ਸੀਗੇ, ਮਾਸੜ ਬਣ ਗਿਆ, ਫੁੱਫੜ ਬਣ ਗਿਆ, ਚਲੋ ਅੱਜ ਬਦਲ ਦਿਓ, ਨਵੇਂ ਬਦਲ ਦਿਓ। ਪਰ ਇਹ ਨਹੀਂ ਵੀ ਨਹੀਂ ਗੱਲ ਕੀਤੀ ਕੋਈ, ਬਾਣੀ ਨਹੀਂ ਗੱਲ। ਕਹਿੰਦਾ ਵੀਹਾਂ ਦਿਨਾਂ 'ਚ ਨਸ਼ਾ ਬੰਦ ਕਰ ਦੂੰ, ਨਸ਼ਾ ਹੋਇਆ ਹੀ ਨਹੀਂ ਬੰਦ, ਉਦੋਂ ਜ਼ਿਆਦਾ ਚੜ ਗਿਆ।
ਲਾਰਾ ਲੱਪਾ ਲਾਰੀ ਬੱਸ ਦੀ ਸਵਾਰੀ, ਤੇ ਇਸ ਵਾਰ ਲਾਰੇ ਲੁੱਪੇ ਸਰਕਾਰ ਦੇ ਸੁਣਨ ਦੇ ਲਈ ਅਸੀਂ ਪਹੁੰਚੇ ਲਾਰੀ ਜਿਹੜੀ ਜਾ ਰਹੀ ਹੈ ਚੰਡੀਗੜ੍ਹ ਤੋਂ ਹੁਸ਼ਿਆਰਪੁਰ। ਇੱਕ ਸੌ ਪੈਂਤੀ ਕਿਲੋਮੀਟਰ ਦੇ ਕਰੀਬ ਜਿਹੜਾ ਹੈ ਉਹ ਰਸਤਾ ਹੈਗਾ, ਢਾਈ ਕੁ ਘੰਟੇ ਲੱਗਦੇ ਨੇ। ਪਰ ਸੜਕਾਂ ਦਾ ਵੀ ਥੋੜ੍ਹਾ ਜਿਹਾ ਬੁਰਾ ਹਾਲ ਹੈ ਜੇ ਤੁਸੀਂ ਅੰਦਰੋਂ ਜਾਂਦੇ ਹੋ, ਕਿਉਂਕਿ ਅਸੀਂ ਜਾਣਾ ਗੜਸ਼ੰਕਰ ਤੱਕ। ਗੜਸ਼ੰਕਰ ਤੋਂ ਫਿਰ ਅੱਗੇ ਤੁਹਾਨੂੰ ਦਿਖਾਉਂਦੇ ਆ ਕਿ ਗੜਸ਼ੰਕਰ ਦੇ ਹੁਸ਼ਿਆਰਪੁਰ ਦੇ ਕੀ ਮੁੱਦੇ ਨੇ। ਤੇ ਮੇਰੇ ਨਾਲ ਮੈਂ ਬਸਨ ਵਰਮਾ ਤੇ ਮੇਰੇ ਨਾਲ ਨੇ
ਖੁਸ਼ੀ ਸਰਾਂ, ਤੇ ਅੱਜ ਫਿਰ ਬਹੁਤ ਸਾਰੇ ਨਵੇਂ ਲੋਕਾਂ ਦੇ ਨਾਲ ਤੁਹਾਡੇ ਜੋ ਰੂਬਰੂ ਕਰਵਾਉਣ ਜਾ ਰਹੇ ਆਪਾਂ ਇਹਨਾਂ ਸਭ ਨੂੰ ਤੇ ਗੱਲ ਕਰਾਂਗੇ ਇਹਨਾਂ ਦੇ ਨਾਲ। ਸੋ ਬਜ਼ਾ, ਮੈਂ ਦੇਖ ਰਹੀ ਸੀ ਕਿ ਪੂਰੀ ਲਾਰੀ ਨਾ ਭਰੀ ਹੋਈ ਆ ਤੇ ਲੋਕ ਨਾ ਬੜੇ ਐਕਸਾਈਟਡ ਹੋਏ ਜਦੋਂ ਤੁਸੀਂ ਕਿਹਾ ਨਾ ਆਪਾਂ ਤੁਹਾਡੇ ਨਾਲ ਗੱਲ ਕਰਨੀ ਆ ਕਿ ਹਾਂ, ਜਿਸ ਤਰੀਕੇ ਉਹਦੇ ਚਿਹਰੇ ਤੋਂ ਲੱਗ ਰਿਹਾ ਸੀ ਕਿ ਹਰ ਕੋਈ ਜਿਹੜਾ ਆਪਣੇ ਮੁੱਦੇ ਤੇ ਮਸਲੇ ਜਿਹੜੇ ਆ ਉਹ ਸਾਂਝੇ ਕਰਨਾ ਚਾਹੁੰਦਾ ਹੈ। ਤੇ ਆਪਾਂ ਇੱਧਰੋਂ ਸ਼ੁਰੂਆਤ ਕਰੀਏ।
ਮੈਂ ਇੱਥੋਂ ਹੀ ਸ਼ੁਰੂਆਤ ਕਰ ਲੈਂਦਾ।
ਚਲੋ ਜੀ, ਆਪਾਂ ਇੱਧਰੋਂ ਸ਼ੁਰੂਆਤ ਕਰਦੇ ਹਾਂ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕਿੱਥੇ ਜਾ ਰਹੇ ਹੋ ਸਰ?
ਸੈਲੇ ਜਾ ਰਹੇ ਜੀ, ਸੈਲੇ।
ਅੱਛਾ, ਰਹਿਣ ਵਾਲੇ ਕਿੱਥੇ ਦੇ?
ਮੈਂ ਯੂਪੀ ਤੋਂ।
ਯੂਪੀ ਤੇ ਪੰਜਾਬ ਦਾ ਕੰਪੈਰੀਜ਼ਨ ਕਰੀਏ ਹੈ ਨਾ, ਹਲੇ ਤੱਕ ਕੀ ਕੰਪੈਰੀਜ਼ਨ ਦੇਖਿਆ ਤੁਸੀਂ? ਕੀ ਬੈਟਰ ਚੀਜ਼ ਯੂਪੀ 'ਚ ਹੈ ਤੇ ਕੀ ਬੈਟਰ ਚੀਜ਼ ਪੰਜਾਬ 'ਚ ਹੈ?
हल्ले तो जब तक योगी सरकार आई वहाँ पे कानून व्यवस्था बढ़िया होगी वहाँ पे।
ਉਹ ਪੰਜਾਬ 'ਚ ਨਹੀਂ ਹੋਈ ਹਲੇ?
पंजाब हल्ले बिगड़ी हुई है, पंजाब नहीं हुई। पंजाब पहले थी बढ़िया थी, अब ਹੁਣ नहीं हुई है।
ਪਹਿਲੇ ਥੀ ਮਤਲਬ ਕਬ ਥੀ?
पहली सरकार जो इससे पहले थी।
ਸਰਕਾਰ ਤੋਂ ਕਹਿ ਰਹੀ ਹੈ ਕਿ ਮੈਂ ਅਸੀਂ ਬੜਾ ਕੰਮ ਕਰਾਇਆ ਇੱਥੇ, ਨਸ਼ੇ ਵਾਲੇ ਜਿਹੜੇ ਅਸੀਂ ਫੜ ਕੇ ਅੰਦਰ ਕੀਤੇ ਨੇ, ਗੈਂਗਸਟਰ ਫੜੇ ਨੇ ਅਸੀਂ, ਹੈ ਰੋਜ਼ ਐਨਕਾਊਂਟਰਸ ਹੋ ਰਹੇ ਨੇ ਕੁਛ ਨਾ ਕੁਛ।
सरकार तो सारी कम है, कौन मना कर रहा है? सरकार तो सारी कहती है।
ਕਿੱਥੇ ਦੇ ਹੋ ਸਰ ਤੁਸੀਂ?
ਮੈਂ ਮਾਲਪੁਰ ਤੋਂ ਜੀ।
ਮਾਲਪੁਰ, ਕਿਆ ਬਾਤ ਹੈ, ਬੜਾ ਵਧੀਆ ਥਾਂ ਹੈ, ਰਸਤੇ 'ਚ ਹੀ ਪਊਗੀ।
ਹਾਂਜੀ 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 ਹਾਂਜੀ
ਹੈ ਨਾ? ਅੱਛਾ, ਸਭ ਤੋਂ ਪਹਿਲਾਂ ਕਿ ਉੱਥੇ ਤਾਂ ਬੜੇ ਸਟਾਰ ਵੀ ਨੇ ਉੱਥੇ ਦੇ, ਸਪੋਰਟਸ ਪਰਸਨੈਲਿਟੀਜ਼ ਦੀ ਗੱਲ ਕਰ ਲਈਏ ਹਰਮਿਲਨ ਬੈਂਸ ਉੱਥੇ ਦੇ ਨੇ, ਸਿੰਘੇ ਦੀ ਗੱਲ ਕਰ ਲਈਏ ਸਿੰਗਰ ਦੀ, ਉਹ ਉੱਥੇ ਦੇ ਨੇ, ਹੈ ਨਾ?
ਹਾਂਜੀ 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 ਹਾਂਜੀ।
ਆਪਾਂ ਮਾਲਪੁਰ ਦੇ ਇਲਾਕੇ ਦੀ ਗੱਲ ਕਰਦੇ ਹਾਂ, ਮਾਲਪੁਰ 'ਚ ਹੱਲੇ ਕੋਈ ਮੁੱਦਾ ਹੈ ਜਿਹੜਾ ਹੱਲੇ ਤੱਕ ਠੀਕ ਨਹੀਂ ਹੋਇਆ, ਤੇ ਇਹੋ ਜਿਹਾ ਕਿਹੜਾ ਮੁੱਦਾ ਹੈ?
ਮੁੱਦਾ ਮੁੱਦਾ ਤਾਂ ਦੇਖੋ ਜੀ, ਜਿਹੜਾ ਚੱਲਦਾ ਆ ਰਿਹਾ ਨਾ ਸ਼ੁਰੂ ਤੋਂ ਹੀ ਨਸ਼ੇ ਦਾ, ਨਸ਼ਾ ਜਿਹੜਾ ਨਾ ਚਿੱਟਾ ਹੱਲੇ ਵੀ ਮਤਲਬ ਵਿਕ ਰਿਹਾ ਬਹੁਤ ਜ਼ਿਆਦਾ, ਮਤਲਬ ਗਰਾਊਂਡ ਲੈਵਲ ਤੇ। ਮਤਲਬ ਚਲੋ ਹੁਣ ਖੁੱਲੇ, ਮਤਲਬ ਜਿੱਦਾਂ ਕਹਿ ਲਓ ਥੋੜ੍ਹਾ ਜਿਹਾ ਫਰਕ ਤਾਂ ਹੈਗਾ, ਪਰ ਲੇਕਿਨ ਨਸ਼ਾ ਪੂਰੀ ਤਰ੍ਹਾਂ ਜਿੱਦਾਂ ਸਰਕਾਰਾਂ ਕਹਿ ਰਹੀਆਂ ਨਾ, ਬੰਦ ਨਹੀਂ ਹੋਇਆ ਵਿਕਣਾ ਹਾਲੇ ਤੱਕ। ਉਹ ਅੰਡਰਗਰਾਊਂਡ ਉੱਦਾਂ ਹੀ ਵਿਕਦਾ ਪਿਆ।
ਤੇ ਪੁਲਿਸ ਕੁਛ ਨਹੀਂ ਕਰ ਰਹੀ?
ਪੁਲਿਸ ਕ- ਕਰਦੀ ਵੀ ਹੈ ਕੁਛ, ਪਰ ਤਕਰੀਬਨ ਮਤਲਬ ਪੂਰੀ ਤਰ੍ਹਾਂ ਮਤਲਬ ਕੰਟਰੋਲ ਨਹੀਂ ਹੈ।
ਹਾਂ।
ਇਹ ਨੈਕਸਸ ਖਤਮ ਕਿਵੇਂ ਹੋਏਗਾ? ਕੀ ਲੱਗਦਾ, ਹੋਣਾ ਕਿਵੇਂ ਚਾਹੀਦਾ?
ਦੇਖੋ ਜੀ, ਇਹ ਤਾਂ ਸਰਕਾਰਾਂ ਦੀ ਢਿੱਲ ਆ, ਸਰਕਾਰਾਂ ਕਰ ਸਕਦੀਆਂ ਸਭ ਕੁਝ। ਪੁਲਿਸ ਡਿਪਾਰਟਮੈਂਟ ਦੇ ਵਿੱਚ ਜਿਹੜੀ ਇਮਾਨਦਾਰੀ ਹੋਣੀ ਚਾਹੀਦੀ ਹੈ, ਤਾਂ ਇਹਦੇ ਤੇ ਕਾਬੂ ਪਾਇਆ ਜਾ ਸਕਦਾ।
ਸਰ, ਤੁਸੀਂ ਕਿੱਥੇ ਦੇ ਹੋ?
ਮੈਂ ਜੀ ਗੁਰਦਾਸਪੁਰ ਤੋਂ ਜੀ।
ਗੁਰਦਾਸਪੁਰ। ਗੁਰਦਾਸਪੁਰ ਜਾ ਰਹੇ ਸੀਗੇ?
ਹਾਂਜੀ ਹਾਂਜੀ।
ਗੁਰਦਾਸਪੁਰ ਤਾਂ ਆਪਣਾ ਮਾਝੇ ਵਾਲਾ ਇਲਾਕਾ ਹੈ ਸਾਰਾ, ਹੈ ਨਾ, ਭਾਊਆਂ ਵਾਲਾ ਇਲਾਕਾ ਹੈ, ਤੇ ਸਭ ਤੋਂ ਪਹਿਲਾਂ ਉੱਥੇ ਦਾ ਕੀ ਮਸਲਾ ਜਿਹੜਾ ਹੱਲ ਨਹੀਂ ਹੋਇਆ ਹਲੇ ਤੱਕ?
ਮਸਲਾ ਤਾਂ ਸ- ਜੋ ਇਹਨਾਂ ਨੇ ਬਾਊ ਜੀ ਨੇ ਬੋਲਤਾ, ਸੇਮ ਇਹੋ ਹੀ ਆ। ਪੰਜਾਬ ਦਾ ਕੋਈ ਵੀ ਕੋਨਾ ਜਾਂ ਕੋਈ ਵੀ ਘਰ ਨਹੀਂ ਬਚਣਾ ਜਿੱਥੇ ਰੱਬ ਦੀ ਕਿਰਪਾ ਹੋਊ, ਉਹ ਕੋਈ ਪਰਿਵਾਰ ਦਾ ਜੀ ਬਚਿਆ ਹੋਊਗਾ। ਸਰਕਾਰ ਕੀ ਕਰਦੀ? ਜੇ ਕੋਈ ਛੋਟਾ ਮੋਟਾ ਕੋਈ ਭੰਗ ਖਾਂਦਾ, ਉਹ ਕਰਦਾ, ਉੱਥੇ ਪਰਚੇ ਪਾ ਕੇ ਉਹਨਾਂ ਜੇਲ੍ਹਾਂ ਡੱਕ ਦਿੰਦੀ। ਜਿਹੜੇ ਵੱਡੇ ਵੱਡੇ ਸਮਗਲਰ ਜਿਹੜੇ ਆ, ਉਹ ਮਤਲਬ ਜਿਹੜੇ ਆ ਉਹ ਉਹ ਆਪਣਾ ਕੰਮ ਚਲਾਈ ਜਾਂਦੇ ਆ ਜੀ।
ਯਾਨੀ ਜਿਹੜਾ ਬਿਮਾਰ ਹੈ, ਜਿਹੜਾ ਖਾ ਰਿਹਾ ਹੈ, ਉਹਨੂੰ ਅੰਦਰ ਰੱਖ ਦੇਣਾ ਹੈ, ਪਰ ਜਿਹੜਾ ਵੇਚ ਰਿਹਾ ਉਹਨੂੰ ਰੱਖ-
ਹਾਂ ਹਾਂ ਬਿਲਕੁਲ, ਉਹ ਤੋਂ ਪਰਚੇ ਕਰ ਦਿੰਦੇ ਆ।
ਮਤਲਬ ਉਹੀ ਗੱਲ ਹੋ ਗਈ ਨਾ, ਛੋਟੀ ਮਛਲੀ ਫੜ ਲਈ, ਵੱਡੀ ਮਛਲੀ।
ਹਾਂ, ਬਿਲਕੁਲ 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 ਬਿਲਕੁਲ। ਇਸ ਕਰਕੇ ਸਰਕਾਰਾਂ ਨੂੰ ਮਤਲਬ ਚਾਹੀਦਾ ਜੇ ਪੰਜਾਬ ਨੂੰ ਕੋਈ ਡਿਵੈਲਪਮੈਂਟ ਕਰਨਾ, ਇੱਕ ਦੋ ਜਿਹੜੇ ਮੁੱਦੇ ਜਿਹੜੇ ਬਾਊ ਜੀ ਉਹਨਾਂ ਨੇ ਗੱਲ ਕੀਤੀ, ਸੇਮ ਉਹੀ ਗੱਲ ਆ। ਜੇ ਜ- ਆਉਣ ਵਾਲੀ ਜਨਰੇਸ਼ਨ ਨੂੰ ਬਚਾਉਣਾ ਵਾ ਤੇ ਨਹੀਂ ਤੇ ਜੋ ਹਾਲਾਤ ਆ, ਜੋ ਗੈਂਗਸਟਰ ਵਗੈਰਾ ਬਣ ਰਹੇ, ਕੋਈ ਆਂਦੇ ਗੈਂਗਸਟਰ ਵਾਲਿਆਂ ਦੀਆਂ ਵੀ ਮਜਬੂਰੀਆਂ ਨੇ, ਪੁਲਿਸ ਵਾਲਿਆਂ ਨੂੰ ਗੈਂਗਸਟਰ ਬਣਾਉਂਦੀ ਆ। ਜਿਹੜਾ ਇੱਕ ਵਾਰੀ ਮੁੰਡਾ ਜੇਲ੍ਹ ਦੇ ਵਿੱਚ ਜੰਗ ਚੱਲ ਜਾਂਦਾ, ਉਸ ਤੋਂ ਉਹਨੂੰ ਪਤਾ ਵੀ ਇਸ ਤੋਂ ਅੱਗੇ ਕੁਛ ਨਹੀਂਗਾ, ਉਸ ਤੋਂ ਅੱਗੇ ਵੱਧਦਾ, ਪਿੱਛੇ ਨਹੀਂ ਆਉਂਦਾ।
ਵਾਪਸ ਕਿਵੇਂ ਲੈ ਕੇ ਆਈਏ? ਸਮਾਜ ਨੂੰ ਆਪ ਹੀ ਹੈਲਪ ਕਰਨੀ ਪੈਣੀ ਹੈ ਆਪਸ ਵਿੱਚ।
ਵਾਪਸ ਵੀ ਜਦੋਂ ਮਤਲਬ ਟੈਰਰ ਸੀ ਨਾ, ਮਤਲਬ ਜਦੋਂ ਮਤਲਬ ਅੱਤਵਾਦ ਦਾ ਸਮਾਂ ਸੀ, ਉਦੋਂ ਲੋਕਾਂ ਨੇ ਪੁਲਿਸ ਦਾ ਸਹਿਯੋਗ ਦਿੱਤਾ ਸੀ ਤੇ ਫਿਰ ਉਹ ਖਤਮ ਹੋਇਆ ਸੀ। ਤੇ ਹੁਣ ਵੀ ਪੁਲਿਸ ਨੂੰ ਚਾਹੀਦਾ ਕੋਈ ਸੈਮੀਨਾਰ ਕਰਾਵੇ ਪਿੰਡਾਂ 'ਚ ਜਾ ਕੇ ਵਗੈਰਾ ਵਗੈਰਾ, ਕੋਈ ਚੰਗੇ ਮਤਲਬ ਪ੍ਰੋਗਰਾਮ ਕਰਨ, ਚੰਗੇ ਲੋਕਾਂ ਨੂੰ ਨਾਲ ਲੈ ਕੇ ਆਉਣ।
ਅੱਛਾ, ਇੱਕ ਗੱਲ ਪੁੱਛਣੀ ਸੀ, ਸਰਕਾਰਾਂ ਦੀ ਲੋਕਾਂ ਨਾਲ ਇੱਕ ਦਰਾਰ ਕਿਉਂ ਪੈਦਾ ਹੁੰਦੀ ਜਾ ਰਹੀ ਹੈ?
ਦਰਾਰ ਪੈਣ ਦਾ ਇਹੋ ਗੱਲ ਹੈ ਵੀ ਜੋ ਲੋਕੀ ਮਤਲਬ ਆਪਣੇ ਆਸ ਲੈ ਕੇ ਆਏ ਸੀ ਵੀ ਆਮ ਆਦਮੀ ਪਾਰਟੀ ਕੋ ਵੀ ਸਾਡੇ ਮਤਲਬ ਆ ਜਿਹੜੇ ਕੋਈ ਵਗੈਰਾ ਕੰਮ ਹੋਣਗੇ, ਕੋਈ ਵੀ ਕਿਸੇ ਦਾ ਵੀ ਕੰਮ ਸੀਗਾ, ਉਹ ਲੋਕਾਂ ਨੇ ਮਤਲਬ ਕੰਮ ਜਿਹੜਾ
ਉਹ ਜਿਹੜੀ ਲਹਿਰ ਸੀ ਇੱਕ ਟਾਈਮ ਤੇ, ਕਹਿੰਦੇ ਸੀਗੇ ਬਦਲਾਅ ਨੂੰ ਵੋਟ ਪਾਵਾਂਗੇ, ਬਦਲਾਅ ਦਾ ਮਤਲਬ ਆਮ ਆਦਮੀ ਪਾਰਟੀ, ਹੁਣ ਇੰਨਾ ਕੁ ਪਿੱਛੇ ਹੋ ਰਹੇ ਨੇ, ਕੀ ਕਾਰਨ ਹੈ?
ਬਿਲਕੁਲ, ਕਾਰਨ ਉਹਦਾ ਇਹੋ ਹੈਗਾ ਵੀ ਲੋਕਾਂ ਨੂੰ ਮਤਲਬ ਥੋੜ੍ਹੇ ਚਿਰ 'ਚ ਹੀ ਲੋਕਾਂ ਨੇ ਮਤਲਬ ਵੇਖ ਲਿਆ ਉਹਨਾਂ ਦਾ ਵੀ ਸਾਡਾ ਮਤਲਬ ਕੰਮ ਤੇ ਕੋਈ ਹੋਇਆ ਨਹੀਂ, ਐਵੇਂ ਠ- ਠੱਗੇ ਮਹਿਸੂਸ ਕਰਦੇ ਆਪਣੇ ਆਪ ਨੂੰ ਲੋਕ।
ਕੋਸ਼ਿਸ਼ ਕਰਦੇ ਆ, ਕਹਿ ਰਹੇ ਨੇ ਆ ਕੋਸ਼ਿਸ਼ ਕਰਦੇ ਆ ਪਿੱਛੇ ਹੁਣ ਖੁਸ਼ੀ ਵੀ ਪਿੱਛੇ ਨੇ। ਖੁਸ਼ੀ, ਪਿੱਛੇ ਦੇ ਕੀ ਹਾਲਾਤ ਨੇ, ਉਹ ਵੀ ਗੱਲ ਲੈਣੇ ਇੱਕ ਵਾਰੀ।
ਬਿਲਕੁਲ, ਅ, ਕਾਫੀ ਬਜ਼ਮ ਅਸੀਂ ਦੇਖ ਰਹੇ ਹਾਂ, ਕਾਫੀ ਮਹਿਲਾਵਾਂ ਵੀ ਆ, ਬੱਚੇ ਵੀ ਆ। ਸੋ ਮੈਂ ਮਹਿਲਾਵਾਂ ਦੇ ਨਾਲ ਜਿਹੜੀ ਉਹ ਗੱਲ ਕਰਨਾ ਚਾਹਾਂਗੇ ਇੱਥੇ। ਹਾਂਜੀ, ਕੀ ਨਾਮ ਹੈ ਜੀ? ਨਾਮ ਦੱਸ ਦਿਓ ਜੀ, ਨਾਮ ਦੱਸ ਦਿਓ ਕੀ ਹੈ?
ਸੁਦਰਸ਼ਨਾ ਦੇਵੀ।
ਅੱਛਾ, ਕਿੱਥੋਂ ਦੇ ਹੋ?
ਚੰਡੀਗੜ੍ਹ।
ਚੰਡੀਗੜ੍ਹ ਤੋਂ। ਅੱਛਾ, ਚੰਡੀਗੜ੍ਹ 'ਚ ਕਿਵੇਂ ਦਾ ਮਾਹੌਲ ਹੈ ਇਲੈਕਸ਼ਨ ਦਾ ਦੇਖ?
ਠੀਕ ਹੈ, ਠੀਕ ਹੈ ਉੱਧਰ।
ਹਾਏ, ਤੁਸੀਂ ਡਰ ਕਿਉਂ ਰਹੇ ਹੋ ਇੰਨਾ? ਸ਼ਰਮਾਨਾ ਥੋੜੀ ਹੈ, ਤੁਸੀਂ ਤਾਂ ਉਹਨਾਂ ਨੂੰ ਦੇਖ ਦੇਖ ਸ਼ਰਮਾਈ ਜਾ ਰਹੇ ਹੋ। ਤੁਹਾਡਾ ਕੀ ਨਾਮ ਹੈ ਜੀ?
ਮੇਰਾ ਨਾਮ ਰਾਜਵਿੰਦਰ, मैं हाउस वाइफ हूँ।
ਅੱਛਾ, ਕੀ ਕਰਦੇ ਹੋ? ਹਾਊਸ ਵਾਈਫ ਹੋ। ਅੱਛਾ, ਹਾਊਸ ਵਾਈਫ ਦੇ ਕੋਲੇ ਮੈਂ ਤੁਹਾਡਾ ਤੁਹਾਡੇ ਘਰ ਦੇ ਕੀ ਕੀ ਮਸਲੇ ਤੁਹਾਨੂੰ ਲੱਗਦਾ ਕਿ ਹਾਂ ਇਹ ਸੁਲਝ ਨਹੀਂ ਰਹੇ, ਇਹ ਚੀਜ਼ਾਂ ਸਹੀ ਹੋਣੀਆਂ ਚਾਹੀਦੀਆਂ ਨੇ, ਸਰਕਾਰਾਂ ਇਹ ਚੀਜ਼ਾਂ ਸਹੀ ਕਰ ਸਕਦੀਆਂ ਨੇ?
सरकार आई है कि रसोई का राशन इतना महंगा हो गया, सिलेंडर इतना महंगा हो गया कि उसको पहले चार सौ का था, अब बारह सौ का सिलेंडर, तो उसको कम करना चाहिए ना। पेट्रोल इतना, डीजल महंगा हो गया।
ਪਰ ਕਹਿੰਦੇ ਸੀ ਮਹਿੰਗਾਈ ਘਟ ਜਾਏਗੀ।
महंगाई को तो घटी नहीं ना अभी तक, तो घटनी चाहिए ना। बीजेपी को तो वोट देनी नहीं चाहिए।
ਕਿਵੇਂ ਦੀ ਸਰਕਾਰ ਚਾਹੁੰਦੇ ਹੋ?
आम जनता, आम पार्टी।
ਆਪਾਂ ਅੱਗੇ ਵੀ ਮਹਿਲਾਵਾਂ ਨੇ ਗੱਲ ਕਰਦੇ ਹਾਂ। ਹਾਂਜੀ, ਕੀ ਨਾਮ ਹੈ ਜੀ?
ਗੁਰਸ਼ਰਨ।
ਕਿੱਥੋਂ ਦੇ ਹੋ ਜੀ?
ਮੈਂ ਵੈਸੇ ਹੁਸ਼ਿਆਰਪੁਰ ਦੀ ਹਾਂ।
ਅੱਛਾ, ਠੀਕ ਹੈ। ਕੀ ਕਰਦੇ ਹੋ?
ਹਾਊਸ ਵਾਈਫ ਹੈ ਮੈਂ ਉਂਝ ਘਰ।
ਹਾਊਸ ਵਾਈਫ ਹੋ। ਜਿਵੇਂ ਉਹਨਾਂ ਨੇ, ਉਹ ਵੀ ਹਾਊਸ ਵਾਈਫ ਨੇ, ਉਹਨਾਂ ਨੇ ਆਪਣੇ ਘਰ ਦੇ ਮਸਲੇ ਦੱਸੇ, ਕਹਿੰਦੇ ਬੜਾ ਕੁਝ ਮਹਿੰਗਾ ਹੋਈ ਜਾ ਰਿਹਾ। ਤੁਸੀਂ ਕਿਹੜੇ ਕਿਹੜੇ ਚੀਜ਼ਾਂ ਦੇਖ ਰਹੇ ਹੋ ਘਰ ਦੇ ਵਿੱਚ ਜਾਂ ਲੱਗਦਾ ਕਿ ਇਹ ਮਸਲੇ ਬੜੇ ਵੱਧਦੇ ਜਾ ਰਹੇ ਆ?
ਮਹਿੰਗਾਈ ਹੋ ਰਹੀ ਸਾਰੀ।
ਮਹਿੰਗਾਈ।
ਹਾਂਜੀ।
ਅੱਛਾ, ਕੀ ਲੱਗਦਾ ਹੈ ਕਦੋਂ ਮਹਿੰਗਾਈ ਨਹੀਂ ਸੀ ਜਾਂ ਕਿਵੇਂ ਵੱਧ ਰਹੀ ਹੈ?
ਇਹ ਤਾਂ ਪਤਾ ਨਹੀਂ, ਹੁਣ ਹੁਣ ਜ਼ਿਆਦਾ ਮਹਿੰਗਾਈ ਹੋ ਰਹੀ ਹੈ।
ਜ਼ਿਆਦਾ ਮਹਿੰਗਾਈ ਹੋ ਰਹੀ ਹੈ।
ਹੋਰ ਹਰ
ਅੱਛਾ, ਠੀਕ ਹੈ। ਘਰ 'ਚ ਕੌਣ ਕੌਣ ਹੈ ਤੁਹਾਡੇ?
ਸਾਡੀ ਜੁਆਇੰਟ ਫੈਮਿਲੀ ਹੈ।
ਜੁਆਇੰਟ ਫੈਮਿਲੀ ਹੈ। ਜੁਆਇੰਟ ਫੈਮਿਲੀ ਦਾ ਫਿਰ ਕਿਵੇਂ ਖਰਚਾ ਚੱਲਦਾ ਸਾਰਾ? ਡਿਵਾਈਡ ਹੁੰਦਾ, ਕਿਵੇਂ ਕਰਦੇ?
ਡਿਵਾਈਡ ਹੀ ਕਰੇ।
ਹਾਂ, ਫਿਰ ਲੱਗਦਾ ਕੁਝ ਫਿਊਚਰ ਅੱਗੇ ਬੱਚਿਆਂ ਦਾ ਦੇਖ ਰਹੇ ਹੋ?
ਬੱਚਿਆਂ ਦੀ ਸਟੱਡੀ ਪੂਰੀ ਹੋ ਗਈ, ਕੰਪਲੀਟ ਹੋ ਗਈ ਵੈਸੇ ਤਾਂ, ਪਰ ਫਿਰ ਵੀ ਮਤਲਬ ਹਜੇ ਕੁਛ ਰਹਿੰਦਾ ਹੈ ਹਜੇ ਤਾਂ।
ਹਾਂ, ਅੱਛਾ, ਸਟੱਡੀ ਕੰਪਲੀਟ ਹੋ ਗਈ। ਸਟੱਡੀ ਕੰਪਲੀਟ ਤੋਂ ਬਾਅਦ ਕੀ ਕਰ ਰਹੇ ਬੱਚੇ?
ਅ, ਬੇਟੀ ਮੇਰੀ ਅ, ਮਤਲਬ ਉਹ ਪ੍ਰੋਫੈਸਰ ਹੈ, ਜੌਬ ਕਰ ਰਹੀ ਹੈ।
ਹਾਂ, ਅੱਛਾ, ਜੌਬ ਕਰ ਰਹੀ ਹੈ। ਹਾਂ,
ਅ, ਛੋਟੀ ਬੇਟੀ ਐਮ ਬੀ ਏ ਕਰ ਰਹੀ ਹੈ, ਅ, ਬੇਟਾ ਬੀ ਐਸ ਸੀ ਬਾਇਓਟੈਕਨੋਲੋਜੀ ਕਰ ਰਿਹਾ ਹੈ।
ਅੱਛਾ, ਜੌਬ ਆਸਾਨੀ ਨਾਲ ਮਿਲ ਗਈ ਸੀ?
Private job.
Private job ਆ, ਸਰਕਾਰੀ ਦੀ ਕੋਈ ਉਮੀਦ?
ਨਹੀਂ, ਜਨਰਲ ਕੈਟਾਗਰੀ ਨੂੰ ਇੰਨੀ ਉਮੀਦ ਨਹੀਂ ਹੈਗੀ।
ਅੱਛਾ, ਇਹ ਚੀਜ਼ ਕਿਉਂ ਆ? ਬਾਰ-ਬਾਰ ਅਸੀਂ ਦੇਖਦੇ ਹਾਂ ਨਾ, ਕੈਟੇਗਰੀ ਨੂੰ ਲੈ ਕੇ ਬੜੇ ਸਵਾਲ ਚੱਕੇ ਜਾਂਦੇ ਨੇ ਕਿ ਪਰਸੈਂਟੇਜ ਤਾਂ ਹੁੰਦੀ ਆ ਪਰ ਜੌਬ ਨਹੀਂ ਮਿਲ ਪਾਉਂਦੀ।
ਹਾਂਜੀ, ਜਨਰਲ ਕੈਟਾਗਰੀ ਨੂੰ ਇੰਨੀ ਫੈਸਿਲਿਟੀ ਨਹੀਂ ਹੈਗੀ।
ਹਾਂ,
ਵੈਸੇ ਮੇਰੀ ਬੇਟੀ ਅ, ਮਤਲਬ ਪਚਾਨਵੇਂ ਪਰਸੈਂਟ ਮਾਰਕਸ ਹੈ ਉਹਦੇ।
ਓਕੇ। ਅੱਛਾ, ਜਨਰਲ ਕੈਟੇਗਰੀ ਲਈ ਕੀ ਚਾਹੁੰਦੇ ਹੋ, ਕੀ ਸੁਵਿਧਾਵਾਂ ਹੋਣੀਆਂ ਚਾਹੀਦੀਆਂ ਨੇ?
ਸਾਰਿਆਂ ਲਈ ਸੁਵਿਧਾਵਾਂ ਹੋਣੀ ਚਾਹੀਦੀਆਂ, ਮਤਲਬ ਅ, ਜਿਸ ਤਰ੍ਹਾਂ ਹੁਣ ਹਰ ਇੱਕ ਕੈਟਾਗਰੀ ਨੂੰ ਦੇਖਣਾ ਚਾਹੀਦਾ।
ਹੂੰ
ਜਿਹੜਾ ਬੱਚਾ ਜ਼ਿਆਦਾ ਟੌਪ ਕਰ ਰਿਹਾ, ਉਹਨੂੰ ਤਾਂ ਫੈਸਿਲਿਟੀ ਚਾਹੀਦੀ ਨਾ।
ਹੂੰ
ਹਾਂ, ਹੁਣ ਮੇਰੀ ਬੇ- ਬੇਟੀ।
ਬਾਕੀ ਪੜ੍ਹਾਈ ਦੇ ਪਰਸੈਂਟੇਜ ਦੇ ਆਧਾਰ ਤੇ ਜਿਹੜੀ ਨੌਕਰੀ ਦੇਣੀ ਚਾਹੀਦੀ ਹੈ, ਨਾ ਕਿ ਕੈਟੇਗਰੀ ਦੇ।
ਹਾਂਜੀ ਹਾਂਜੀ ਹਾਂਜੀ।
ਅੱਛਾ, ਗੱਲ ਹੁੰਦੀ ਹੋਏਗੀ ਬੱਚਿਆਂ ਦੇ ਨਾਲ ਜਦੋਂ ਇਲੈਕਸ਼ਨਸ ਹੁੰਦੀਆਂ ਨੇ, ਤੁਹਾਡਾ ਵੀ ਆਪਣਾ ਐਕਸਪੀਰੀਅੰਸ ਰਿਹਾ ਜ਼ਿੰਦਗੀ ਦਾ, ਬੱਚੇ ਕੁਝ ਨਵੀਆਂ ਚੀਜ਼ਾਂ ਦੇਖ ਰਹੇ ਨੇ, ਕਿਵੇਂ ਗੱਲ ਚੱਲਦੀ ਪਰਿਵਾਰ ਦੇ ਆਪਸ ਵਿੱਚ?
ਹਾਂਜੀ, ਬਸ ਮਹਿੰਗਾਈ ਬਹੁਤ ਜ਼ਿਆਦਾ ਹੈ। ਮਹਿੰਗਾਈ ਦਾ ਹੀ ਹੈ ਕਿ ਮਹਿੰਗਾਈ ਬਹੁਤ ਜ਼ਿਆਦਾ ਹੈ। ਬੱਚੇ ਮਤਲਬ ਕਾਫੀ ਜ਼ਿੰਦਗੀ 'ਚ ਬਹੁਤ ਜ਼ਿਆਦਾ ਪ੍ਰੋਬਲਮ ਹੈ ਜਿਹੜੀ, ਜਿਸ ਤਰ੍ਹਾਂ ਸਰਕਾਰ ਨੂੰ ਕੁਛ ਕਰਨਾ ਚਾਹੀਦਾ ਕਿ ਮਹਿੰਗਾਈ ਘੱਟ ਹੋਵੇ ਖਰਚ।
ਅੱਛਾ ਜੀ। ਸੋ ਬਜ਼ਮ ਦੇਖ ਰਿਹਾ ਮੋਸਟਲੀ ਜੋ ਹਾਊਸ ਵਾਈਫ ਨੇ ਵਿੱਚ ਬਾਰ-ਬਾਰ ਇਹ ਚੀਜ਼ ਆ ਰਹੀ ਕਿ ਮਹਿੰਗਾਈ ਤੇ ਜਿਹੜੀ ਹੈ ਨਾ ਬਹੁਤ ਮਾਰ ਆ, ਮਹਿੰਗਾਈ ਨੇ ਜੋ ਹੈ ਨਾ ਬੁਰਾ ਹਾਲ ਕੀਤਾ ਹੋਇਆ ਹੈ। ਸੋ ਮੈਂ ਚਾਹੁੰਦੀ ਇਹਨਾਂ ਦੇ ਕੋਲ ਵੀ ਜ਼ਰੂਰ ਗੱਲ ਕਰੋ ਇਹਨਾਂ ਦੇ ਨਾਲ।
ਮੈਂ ਗੱਲ ਹੀ ਵੀ ਇਹਨਾਂ ਦੇ ਕੋਲ ਆਇਆ ਹੋਇਆ ਸੀ, ਮੈਂ ਗੱਲ ਕਰ ਲੈਣਾ। ਬਾਈ, ਕੀ ਨਾਂ ਹੈ ਆਪਣਾ?
ਮੇਰਾ ਨਾਂ ਜੀ ਸਾਹਿਲ ਡਡਵਾਲ।
ਡਡਵਾਲ ਸਾਹਿਬ, ਕਿੱਥੇ ਦੇ ਹੋ ਤੁਸੀਂ ਵੈਸੇ?
ਮੈਂ ਵੈਸੇ ਬੇਸਿਕਲੀ ਪਠਾਨਕੋਟ ਦਾ ਹਾਂ। ਤੇ ਡਿਊਟੀ
ਅੱਛਾ, ਵੈਸੇ ਤੁਸੀਂ ਕੰਡਕਟਰ ਵੀ ਹੋ ਬੱਸ 'ਚ। ਆਪਣੇ ਪਠਾਨਕੋਟ ਦੇ ਕਿਹੜੇ ਕਿਹੜੇ ਮੁੱਦੇ ਨੇ?
ਹੁਣ ਤੇ ਡਰਾਈਵਰੀ ਦਾ ਕੋਈ ਤੁੱਕ ਨਹੀਂ ਰਹਿ ਗਿਆ ਜੀ, ਕਿਉਂਕਿ ਕੋਈ ਵੀ ਰੂਲ ਰੈਗੂਲੇਸ਼ਨ ਤੇ ਬਣੇ ਆ, ਲੇਕਿਨ ਉਹਨਾਂ ਨੂੰ ਫੋਲੋ ਕਰਨ ਵਾਸਤੇ ਕੋਈ ਵੀ ਨਹੀਂ ਹੈਗਾ ਜੀ।
ਅੱਛਾ, ਇੱਕ ਚੀਜ਼ ਪੁੱਛਣੀ ਸੀ, ਇਹ ਚੱਲਦੇ ਨੇ ਪੈਨਿਕ ਬਟਨ?
ਹਾਂਜੀ ਹਾਂਜੀ, ਚੱਲਦੇ ਆ ਜੀ।
ਇਹ ਦੱਬਦੀ ਏ, ਫਿਰ ਕਿੱਥੇ ਕੀ ਹੁੰਦਾ ਇਹਦਾ?
ਹਾਂਜੀ, ਚੱਲਦੇ ਆ ਜੀ। ਸਰ, ਇਹ ਸਿੱਧਾ ਐਮਰਜੈਂਸੀ ਫੋ ਐਮਰਜੈਂਸੀ ਤੋਂ ਫੋਨ ਆਉਂਦਾ ਕਿ ਕੀ ਗੱਲ ਹੋ ਗਈ ਹੈ, ਤੁਹਾਡੀ ਗੱਡੀ ਤੋਂ ਇੱਦਾਂ ਪੈਨਿਕ ਬਟਨ ਦੱਬਿਆ ਗਿਆ ਤੇ ਕੀ ਕਾਰਨ ਆ?
ਹਾਂ, ਅੱਛਾ।
ਸਰ, ਸਾਡੇ ਮੁੱਦੇ ਇਹੀ ਆ ਜੀ, ਬਰਾਬਰ ਕੰਮ ਬਰਾਬਰ ਤਨਖਾਹ ਕਰ ਦੇਣ, ਹਨਾ ਜੀ। ਜਿਹੜਾ ਰੋਡਵੇਜ ਆ ਉਹਦੇ ਵਿੱਚ ਵੱਧ ਤੋਂ ਵੱਧ ਬੱਸਾਂ ਪਾਈਆਂ ਜਾਣ, ਜਿਹਦੇ ਕਰਕੇ ਲੋਕਾਂ ਨੂੰ ਵੱਧ ਤੋਂ ਵੱਧ ਸਹੂਲਤ ਮਿਲੇ। ਜਿਹੜੀ ਲੋਕਾਂ ਨੂੰ ਪ੍ਰੋਬਲਮ ਆ ਰਹੀ ਹੈ ਜਾਂ ਸਾਨੂੰ ਪ੍ਰੋਬਲਮ ਆ ਰਹੀ ਹੈ, ਗੱਡੀਆਂ ਓਵਰਲੋਡ ਰਹਿ ਰਹੀਆਂ ਆ, ਹਨਾ ਜੀ, ਤੇ ਲੋਕਾਂ ਨੂੰ ਸਹੂਲਤ ਘੱਟ ਮਿਲ ਰਹੀ ਹੈ, ਜਿਹਦੇ ਕਰਕੇ ਗੱਡੀ ਦੇ ਵਿੱਚ ਸੌ ਸੌ, ਇੱਕ ਸੌ ਵੀਹ ਵੀਹ ਸਵਾਰੀਆਂ ਹੋ ਰਹੀਆਂ।
ਜਿਹਦੇ ਕਾਰਨ ਸਾਨੂੰ ਵੀ ਪ੍ਰੋਬਲਮ ਹੋ ਰਹੀ ਹੈ ਤੇ ਲੋਕਾਂ ਨੂੰ ਵੀ ਕਾਫੀ ਦਿੱਕਤ ਆ ਰਹੀ ਹੈ।
ਅੱਛਾ, ਇੱਥੇ ਯੂਥ ਵੀ ਹੈਗਾ, ਯੂਥ ਨਾਲ ਗੱਲ ਕਰ ਲੈਂਦੇ ਆ। ਬਾਈ ਬੈਜੀ ਨਾਲ, ਕੀ ਨਾਂ ਹੈ ਆਪਣਾ?
मेरा नाम मनीष कुमार है।
ਮਨੀਸ਼, ਕਿੱਥੇ ਦੇ ਹੋ?
मैं रहने वाला हरिद्वार उत्तराखंड का हूँ जी।
अरे वाह, कहाँ जा रहे हो?
मैं जा रहा हूँ पठानकोट।
पठानकोट क्या करते हो?
मैं airtel में फील्ड इंजीनियर की पोस्ट पर कार्यरत हूँ।
अरे क्या बात है। क्या मुद्दे हैं उत्तराखंड के जो अभी तक पूरे नहीं हुए, जो होने चाहिए इस बार?
वहाँ पर बस यही है कि जो हमारे वहाँ की जो अर्थव्यवस्था है उसको लेकर बहुत नागरिक और यूथ है जो है यूथ जनरेशन वो भ्रष्टाचार का शिकार होती जा रही है। हाँ जी, धर्म व्यवस्था को ज़्यादा लेकर अपनी जो ग्रेजुएशन है उसको छोड़कर धर्म व्यवस्था पर ज़्यादा फोकस कर रही है, ना कि अपने कामकाज पर, और गलती निकालती है भाजपा सरकार की।
सर, आपसे बात कर सकता हूँ एक बारी? कहाँ से हैं आप?
ਮੈਂ ਪੰਜਾਬ ਇੱਥੇ ਹੀ ਸਮੁੰਦਰੇ ਦੇ ਉੱਤੇ ਹਾਂ, ਸਮੁੰਦਰੇ
हाँ? अच्छा, कहाँ जा रहे हैं?
ਸਮੁੰਦਰੇ ਹੀ ਜਾ ਰਹੇ। हाँ जी, चंडीगढ़।
वहीं जा रहे हैं। कहाँ से आए थे? अच्छा, अपने इलाके का क्या माहौल है इस वक्त? क्या लग रहा है कौन सी पार्टी जीत सकती है, खास करके अपने होशियारपुर साइड से?
होशियारपुर साइड से तो मेरे को लगता है कि आम आदमी पार्टी जीत सकती है।
कारण?
कारण कि मतलब अ, उनसे बेटर काम कर रही है।
हाँ,
हाँ, मतलब अभी पंजाब में भी जैसे कि मतलब अ, प- आम आदमी पार्टी ही है, तो मतलब उनका जो काम है वो दिख रहा है। पहले भी जो अ, पार्टी
काम दिख रहा है कि पोस्टर दिख रहा है?
काम भी दिख रहा है।
अच्छा, क्या काम दिख रहा है?
काम जो भी मतलब वो कर रहे हैं, क्या कहते हैं कि जैसे करप्शन वगैरह के ऊपर भी उन्होंने एक्शन लिए हैं। अभी रेगुलर जैसे कि पहले पाँच साल में अ, पंजाब प- पुलिस की नौकरियां निकलती थी, अभी मतलब निकल रही हैं, रेगुलर निकल रही हैं दो तीन साल से जो है, तो है काम भी है उनका।
ਚਲੋ ਕੰਮ ਹੈ ਤਾਂ ਖੁਸ਼ੀ, ਸਾਰੇ ਨੇ ਆਪਣੀ ਆਪਣੀ ਗੱਲਾਂ ਰੱਖੀਆਂ ਨੇ, ਟਾਈਮ ਦੀ ਘਾਟ ਹੈ।
ਹਾਂਜੀ, ਕੀ ਨਾਮ ਹੈ ਜੀ?
ਹਰਵਿੰਦਰ ਕੌਰ, ਸੰਸਾਰਪੁਰ।
ਓਕੇ, ਕਿੱਥੋਂ ਦੇ ਹੋ ਤੁਸੀਂ? ਅੱਛਾ, ਇਸ ਵਾਰ ਕਿਵੇਂ ਦੇਖ ਰਹੇ ਹੋ ਇਲੈਕਸ਼ਨਸ ਦਾ ਮਾਹੌਲ ਆ?
ਇਲੈਕਸ਼ਨ ਦਾ ਮਾਹੌਲ ਹੈਗਾ ਮੈਡਮ, ਜਿਹੜਾ ਵੀ ਆ ਜਾਂਦਾ ਹੈ ਕੋਈ ਪੂਰਾ ਸਹੀ ਕਰਨ ਦੀ ਕੋਸ਼ਿਸ਼ ਤਾਂ ਕੋਈ ਵੀ ਨਹੀਂ ਕਰਦਾ।
ਹੂੰ ਕੀ ਕਾਰਨ ਲੱਗਦਾ ਕਿ ਇਦਾਂ ਕਿਉਂ ਹੁੰਦਾ, ਹਰ ਵਾਰ ਇਹ ਚੀਜ਼ ਕਿਉਂ ਹੁੰਦੀ ਆ?
ਕੁਛ ਨਹੀਂ ਕਹਿ ਸਕਦੇ ਇਹਨਾਂ ਬਾਰੇ, ਕਿਉਂਕਿ ਇਹ ਆਪਾਂ ਨੂੰ ਤਾਂ ਲੱਗਦਾ ਕਿ ਸਾਰੇ ਅਲੱਗ-ਅਲੱਗ ਹੈ। ਕਈ ਵਾਰੀ ਇਹ ਸੋਚੀਦਾ ਵੀ ਇਹ ਸਾਰੇ ਅੰਦਰੋਂ ਇੱਕ ਹੀ ਆ, ਲੱਗਦਾ ਹੈ ਕਿ ਸਾਰੇ ਅੰਦਰੋਂ ਇੱਕੋ ਹੀ ਆ।
ਅੱਛਾ, ਇਹ ਲੱਗਦੀ ਚੀਜ਼ ਤੁਹਾਨੂੰ। ਹਾਂ ਹਾਂ
ਇਹ ਗਰੀਬ ਬਾਰੇ ਤਾਂ ਕੋਈ ਨਹੀਂ ਸੋਚਦਾ ਹੈਗਾ, ਪੈਸੇ ਵਾਲੇ ਨੂੰ ਜ਼ਿਆਦਾ ਵਧਾਈ ਜਾਂਦੇ ਆ।
ਹਾਂ। ਅੱਛਾ, ਅ, ਬਦਲਾਅ ਆਇਆ, ਕੋਈ ਬਦਲਾਅ ਲੱਗਦਾ ਹੈ?
ਹਾਂ, ਥੋੜਾ ਬਹੁਤ ਆਇਆ, ਜ਼ਿਆਦਾ ਨਹੀਂ, ਥੋੜਾ ਬਹੁਤ ਆਇਆ।
ਹੂੰ ਅੱਛਾ।
ਜਿੱਦਾਂ ਜੇ ਕਈ ਕੰਮ ਜਿਹੜੇ ਭਗਵੰਤ ਮਾਨ ਨੇ ਕੀਤੇ ਕਹੇ ਸੀ, ਉਹ ਕੀਤੇ ਵੀ ਆ।
ਹਾਂ
ਤੇ ਪਰ ਜੇ ਆਪਾਂ ਉਹਨਾਂ ਨੂੰ ਇੱਕ ਦੋ ਸਾਲ ਦੇ ਵਿੱਚ ਹੀ ਕਹੀਏ ਕਿ ਆਪਾਂ ਉਹਨਾਂ ਨੂੰ ਦੂਸਰਿਆਂ ਨਾਲ ਰਲਾ ਦਈਏ, ਤਾਂ ਉਹ ਸਾਡੀ ਬਹੁਤ ਗਲਤੀ ਆ।
ਹੂੰ
ਉਹਨਾਂ ਨੇ ਤਾਂ ਇੰਨੇ ਇੰਨੇ ਚਿਰ ਕੀਤੀਆਂ ਰਾਜ ਕੀਤਾ ਪੰਜਾਬ ਤੇ, ਇਹਨੂੰ ਤਾਂ ਜੇ ਦੋ ਸਾਲ ਹੀ ਹੋਏ ਆ। ਜੇ ਦੋ ਸਾਲ ਤੋਂ ਤਾਂ ਤੁਸੀਂ ਉਹਨੂੰ ਟਾਈਮ ਤਾਂ ਦਿਓ ਕੁਛ, ਫੇਰ ਹੀ ਉਹ ਕੁਛ ਕਰੂਗਾ।
ਹੂੰ ਜੀ
ਵਾਕਈ ਕਾਫੀ ਚੀਜ਼ਾਂ ਅਸੀਂ ਦੇਖਦੇ ਹਾਂ, ਕਈ ਵਾਰੀ ਖਬਰਾਂ ਸੁਣੀ ਦੀਆਂ ਜਿਹੜੀਆਂ ਨਹੀਂ ਸ- ਹੋਰ ਵਾਕਈ ਕਰ ਰਿਹਾ, ਇਹਨਾਂ ਨੇ ਕੀਤੀਆਂ।
ਲਾਅ ਐਂਡ ਆਰਡਰ ਠੀਕ ਹੈ ਜੀ ਆਪਣਾ ਆਸ-ਪਾਸ? ਹੁਣ ਕੋਈ ਸ਼ਰਾਰਤੀ ਤੱਤਵ ਤਾਂ ਨਹੀਂ ਹੈਗੇ?
ਬਹੁਤ ਆ ਧਰਤੀ ਦਾ ਸਾਰਾ ਲਾਅ ਐਂਡ ਸਟੈਂਡਰਡ ਤਾਂ ਸਭ ਤੋਂ ਜ਼ਿਆਦਾ ਇੱਥੇ ਤਾਂ ਖਰਾਬ ਆ, ਸਭ ਤੋਂ ਜ਼ਿਆਦਾ।
ਖਰਾਬ ਹੈ, ਹਾਲੇ ਠੀਕ ਨਹੀਂ ਹੋਇਆ ਉਹ।
ਨਾ ਨਾ
ਸਰਕਾਰ ਕਹਿੰਦੀ ਇਸ ਤਾਂ ਪੂਰਾ ਠੀਕ ਕਰਤਾ।
ਕੋਈ ਠੀਕ ਨਹੀਂ ਹੋਇਆ, ਉਹੀ ਚੱਲਦਾ ਜੋ ਚੱਲਦਾ ਸੀ ਉਹੀ ਚੱਲਦਾ ਆ।
ਨਸ਼ਾ
ਨਸ਼ਾ ਵੀ ਚੱਲਦਾ, ਨਸ਼ਾ ਵੀ ਨਹੀਂ ਠੀਕ ਹੋਇਆ।
ਤਾਂ ਫਿਰ ਬਦਲਾਅ ਕੀ ਆਇਆ?
ਬਦਲਾਅ ਉਹ ਮੈਂ ਤਾਂ ਦੱਸਿਆ ਕਿ ਇੱਕ ਦੋ ਇੱਕ ਦੋ ਬੰਦਿਆਂ ਦੇ ਕਰਨ ਦਾ ਬਦਲਾਅ ਹੈ ਹੀ ਨਹੀਂ। ਜੇ ਆਪਾਂ ਸਾਰੇ ਬਦਲਾਂਗੇ, ਆਪਾਂ ਸਾਨੂੰ ਵੀ ਨਾਲ ਬਦਲਣਾ ਪੈਣਾ ਆ। ਅਸੀਂ ਇਕੱਲਾ ਗੌਰਮੈਂਟ ਦੇ ਸਿਰ ਤੇ ਵੀ ਨਹੀਂ ਸਿੱਟ ਸਕਦੇ।
ਆਪਾਂ ਕਿਵੇਂ ਬਦਲੀਏ ਦੱਸੋ?
ਆਪਾਂ ਬਦਲੇ, ਆਪਾਂ ਨੂੰ ਜੇ ਆਪਣੇ ਆਸੇ-ਪਾਸੇ ਕੋਈ ਗਲਤ ਚੀਜ਼ ਦੇਖਦੇ ਤਾਂ ਆਪਾਂ ਨੂੰ ਕਿਸੇ ਨੂੰ ਅੱਗੇ ਜਾ ਕੇ ਦੱਸਣਾ ਚਾਹੀਦਾ ਵੀ ਗਲਤ ਹੋ ਰਹੀ ਦੀ। ਆਪਾਂ ਪਤਾ ਕੀ ਸੋਚਦਾ, ਸਾਡੇ ਘਰ ਥੋੜੀ ਹੋ ਰਹੀ ਆ, ਘਰ ਤੋਂ ਬਾਹਰ ਹੀ ਹੋ ਰਹੀ, ਦੂਜੇ ਦੇ ਘਰ ਹੋ ਰਹੀ।
ਦੂਜੇ ਦੇ ਘਰ ਹੋਏ।
ਬਸ ਇੱਥੇ ਆ ਕੇ ਆਪਾਂ ਆਪਾਂ ਵੀ ਗਲਤ ਆ।
ਪਰ ਫਿਰ ਗਲਤ ਇਸ ਕਰਕੇ ਵੀ ਹੈ ਨਾ, ਸਿਸਟਮ ਫਿਰ ਅੰਦਰ ਬੰਦੇ ਨੂੰ ਫਸਾ ਲੈਂਦਾ। ਲੋਕ ਕਹਿੰਦੇ ਨੇ ਫਿਰ ਆਪਾਂ ਕਿਉਂ ਫਸੀਏ, ਪੁਲਿਸ ਥਾਣੇ ਦੇ ਚੱਕਰ ਲਾਣੇ ਪੈਣੇ ਆ ਗਵਾਹ ਬਣ ਕੇ।
ਬਸ ਇਹ ਸਭ ਤੋਂ ਵੱਡੀ ਵਜ੍ਹਾ ਆ।
ਦੇ ਨਾਲ ਦੇ ਨਾਲ ਅਸੀਂ ਇਹ ਦੇਖਦੇ ਹਾਂ ਹੁਣ ਅੱਗੇ ਸਾਨੂੰ ਹੁਸ਼ਿਆਰਪੁਰ ਲਈ ਬੱਸ ਮਿਲਦੀ ਹੈ ਜਾਂ ਨਹੀਂ, ਤੇ ਤਾਂ ਤੱਕ ਤੁਸੀਂ ਦੇਖਦੇ ਰਹੋ ਲਾਰਾ ਲੱਪਾ ਲਾਰੀ। ਅਸੀਂ ਦੁਆਬੇ ਦੇ ਗੜ੍ਹ ਜਲੰਧਰ ਦੇ ਬੱਸ ਸਟੈਂਡ ਤੋਂ ਨਿਕਲੇ ਆ ਜੰਡਿਆਲੇ ਲਈ। ਜੰਡਿਆਲਾ ਜਲੰਧਰ 'ਚ ਹੀ ਪੈਂਦਾ ਤੇ ਲੋਕਾਂ ਨੂੰ ਜਾਣਦੇ ਆ ਕਿ ਆਖਿਰਕਾਰ ਇਹਨਾਂ ਦੇ ਕੀ ਮੁੱਦੇ ਨੇ, ਕੀ ਹਾਲਾਤ ਨੇ ਜਲੰਧਰ ਦੇ ਆਸ-ਪਾਸ ਦੇ ਇਲਾਕੇ ਦੇ। ਮੈਂ ਬਜ਼ਮ ਵਰਮਾ।
ਤੇ ਮੈਂ ਇਹਨਾਂ ਦੇ ਨਾਲ ਨਾਲ ਖੁਸ਼ੀ ਸਰਾਂ, ਤੇ ਫਿਰ ਅੱਜ ਅਸੀਂ ਗੱਲ ਕਰਨ ਲੱਗੇ ਹਾਂ ਲੋਕਾਂ ਦੇ ਨਾਲ, ਤੇ ਮੈਂ ਸ਼ੁਰੂਆਤ ਇਧਰੋਂ ਬਜ਼ਮ ਕਰਾਂਗੀ ਕਿਉਂਕਿ ਜਦੋਂ ਹੀ ਅਸੀਂ ਅੰਦਰ ਐਂਟਰ ਕੀਤੇ ਨਾ, ਸਾਰੀ ਡਿਸਕਸ਼ਨ ਸਟਾਰਟ ਹੋ ਗਈ ਇਹਨਾਂ ਦੀ ਆਪਸ ਦੇ ਵਿੱਚ ਕਿ ਪਤਾ ਨਹੀਂ ਕੀ ਹੋ ਗਿਆ, ਕਿਹੜੇ ਮਸਲੇ ਕਿਹੜੇ ਮੁੱਦੇ ਨੇ। ਸੋ ਇਹਨਾਂ ਦੇ ਕੋਲੋਂ ਜਾਣ ਲੈਂਦੇ ਆ ਕਿਹੜੇ ਮਸਲੇ ਕਿਹੜੇ ਮੁੱਦੇ ਨੇ, ਪਰ ਮੈਂ ਪਹਿਲਾਂ ਆਪਣੇ ਕੈਮਰਾਮੈਨ ਸਾਹਿਬ ਤੋਂ ਜਾਣ ਲਾਂ। ਤੁਸੀਂ ਕੰਫਰਟੇਬਲ ਹੋ? ਚਲੋ ਠੀਕ ਹੈ, ਆਪਾਂ ਇਧਰੋਂ ਸ਼ੁਰੂਆਤ ਕਰ ਲੈਂਦੇ ਹਾਂ। ਬਿਲਕੁਲ ਜੀ, ਇਹ ਆਵਾਜ਼ਾਂ ਮਾਰ ਮਾਰ ਕੇ ਬੁਲਾ ਰਹੇ ਸੀ ਮੈਨੂੰ, ਕਹਿੰਦੇ ਮੈਡਮ ਇੱਧਰ ਵੀ ਆ ਜਾਓ। ਅੱਛਾ, ਇਹ ਬੁਲਾ ਰਿਹਾ। ਹਾਂਜੀ ਜੀ।
ਹਾਂਜੀ, ਮੇਰਾ ਨਾਮ ਹਰਸ਼ਦੀਪ ਸਿੰਘ ਹੈ। ਮੈਂ ਟੈਂਥ ਸਟੈਂਡਰਡ ਦੀ ਸਟੱਡੀ ਕਰ ਚੁੱਕਾ ਹਾਂ, ਪੇਪਰ ਦਿੱਤੇ ਇਸ ਸਾਲ।
ਅੱਛਾ
ਤੇ ਮੈਂ ਇਹੀ ਕਹਿਣਾ ਚਾਹੁੰਦਾ ਕਿ ਇੱਥੇ ਕੁਛ ਹੈ ਤਾਂ ਨਹੀਂ। ਭਗਵੰਤ ਮਾਨ ਜਿੱਥੇ ਗਲ ਸਹੀ ਹੈ ਉੱਥੇ ਸਹੀ ਵੀ ਹੈ, ਪਰ ਗਲਤ ਵੀ ਬਹੁਤ ਜਗ੍ਹਾ ਵਾ।
ਅੱਛਾ, ਕਿਉਂ ਲੱਗਦਾ ਹੈ?
ਕਿਉਂਕਿ ਜਿੱਥੇ ਉਹਨਾਂ ਨੇ ਬੇਮਤਲਬ 'ਚ ਜੇ ਐਨ ਐਸ ਏ ਲਾ ਕੇ ਸਾਡੇ ਬਾਈ ਅੰਮ੍ਰਿਤਪਾਲ ਸਿੰਘ ਜੀ ਨੂੰ ਅੰਦਰ ਕੀਤਾ ਵਾ, ਕੀਤਾ ਤਾਂ ਸੈਂਟਰ ਗੌਰਮੈਂਟ ਦੀ ਹੈ, ਦਿਖਾਓ ਭਗਵੰਤ ਮਾਨ ਨੂੰ ਰੇ ਹੈ।
ਅੱਛਾ, ਕੀ ਕਰਨਾ ਜ਼ਿੰਦਗੀ 'ਚ, ਕੀ ਕਰਨਾ?
ਮੈਂ ਐਮ ਐਨ ਐਸ ਖੋਲ੍ਹਣਾ ਚਾਹੁੰਦਾ ਆਪਣੀ multi investment company, multinational investment company.
ਤਾਂ ਮੈਂ ਚਾਹਨੀ ਬਜ਼ਮ ਤੁਸੀਂ ਜ਼ਰੂਰ ਅੱਗੇ ਗੱਲ ਕਰੋ, ਕਿਉਂਕਿ ਇੱਥੇ ਮਹਿਲਾਵਾਂ ਦੇ ਵੱਲੋਂ ਚੀਜ਼ ਤਾਂ ਕਹੀ ਜਾ ਰਹੀ ਹੈ ਕਿ ਮਹਿੰਗਾਈ ਜਿਹੜੀ ਆ ਉਹ ਵੱਧਦੀ ਹੀ ਜਾ ਰਹੀ ਆ।
ਬਿਲਕੁਲ, ਇੱਥੇ ਹੋਰ ਵੀ ਬੜੇ ਲੋਕ ਨੇ, ਭਾਈ ਸਾਹਿਬ ਨਾਲ ਗੱਲ ਕਰ ਲੈਂਦੇ ਆ। ਭਾਈ ਸਾਹਿਬ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਕਿੱਥੇ ਜਾ ਰਹੇ ਹੋ ਜੀ?
ਜੰਡਿਆਲਾ ਜਾ ਰਿਹਾ, ਬੰਡਾਲਾ ਪਿੰਡ।
ਕਿੱਥੇ ਦੇ ਰਹਿਣ ਵਾਲੇ ਹੋ? ਦੁਆਬੇ ਦੇ ਕੀ ਹਾਲਾਤ ਚੱਲ ਰਹੇ ਨੇ ਇਸ ਵਕਤ?
ਹਾਲਾਤ
ਕੀ ਕੀ ਸੋਚ ਕੇ ਵੋਟ ਪਾਉਂਗੇ ਕਿ ਹੋਣਾ ਕੀ ਚਾਹੀਦਾ?
ਹੋਣਾ ਤਾਂ ਇਹ ਚਾਹੀਦਾ, ਕੋਈ ਵਿਕਾਸ ਦਾ ਕੰਮ ਹੋਊਗਾ ਤਾਂ ਉਹਦੇ ਸੋਚ ਕੇ ਵੋਟ ਪਾਵਾਂਗੇ। ਕੰਮ ਕੋਈ ਹੋ ਨਹੀਂ ਰਿਹਾ ਵਿਕਾਸ ਦਾ ਕਿਸੇ ਪਾਸੇ ਵੀ।
ਕਿਹੜਾ ਵਿਕਾਸ ਦਾ ਕੰਮ ਨਹੀਂ ਹੋਇਆ?
ਕਿਹੜੇ ਪਾਸੇ ਹੋਇਆ? ਕੋਈ ਪਾਣੀ ਦਾ ਮੁੱਦਾ ਨਹੀਂ ਸਾਡਾ ਹੱਲ ਹੋਇਆ, ਕੋਈ ਕਿਸਾਨਾਂ ਦਾ ਨਹੀਂ ਹੋਇਆ, ਕੋਈ ਚੰਡੀਗੜ੍ਹ ਯੂਨੀਵਰਸਿਟੀ ਨਹੀਂ ਹੋ ਰਹੀ ਹੱਲ। ਕੀ ਹੋ ਰਿਹਾ? ਚੰਡੀਗੜ੍ਹ ਨਹੀਂ ਸਾਨੂੰ ਮਿਲ ਰਿਹਾ, ਕੋਈ ਮੁੱਦਾ ਹੀ ਨਹੀਂ, ਚੁੱਕ ਹੀ ਨਹੀਂ ਰਹੇ ਸੈਂਟਰ 'ਚ ਜਾ ਕੇ, ਤਾਂ ਹੱਲ ਹੋਊ ਕਿੱਦਾਂ?
ਅੱਛਾ, ਪੰਜਾਬ ਸਰਕਾਰ ਤੇ ਕੇਂਦਰ ਸਰਕਾਰ ਦੋਨੋਂ ਹੀ ਕੰਮ ਨਹੀਂ ਕਰ ਰਹੇ ਕਿ ਕੋਈ ਸਰਕਾਰ ਕਰ ਰਹੀ ਹੈ?
ਦੋਨੋਂ ਨਹੀਂ ਕਰ ਰਿਹਾ, ਦੋਨੋਂ ਰਲੇ ਆ, ਇੱਕ ਏ ਟੀਮ ਆ, ਇੱਕ ਬੀ ਟੀਮ ਆ, ਹੋਰ ਕੋਈ ਫਰਕ ਨਹੀਂ ਇਹਨਾਂ ਦੇ ਵਿੱਚ। ਜੇ ਪੰਜਾਬ ਸਰਕਾਰ ਸਾਡੀ ਕੰਮ ਕਰਦੀ ਹੁੰਦੀ, ਹਰਿਆਣੇ ਦੀ ਕੀ ਜ਼ਰੂਰਤ ਸੀ ਸਾਡੇ ਕਿਸਾਨ ਚੱਕ ਕੇ ਲਿਜਾ ਕੇ ਕੁੱਟ ਕੇ ਅੰਦਰ ਪਾਉਣ ਦੀ? ਪੰਜਾਬ ਸਰਕਾਰ ਨੂੰ ਦਮ ਰੱਖਣਾ ਚਾਹੀਦਾ, ਇਹਦੇ ਲੱਤਾਂ 'ਚ ਜਾਨ ਹੁੰਦੀ ਤਾਂ ਇਹਦਾ ਕੀ ਜ਼ਰੂਰਤ ਸੀ? ਰਲੇ ਆ, ਸਾਰੇ ਰਲ ਕੇ ਕੰਮ ਕਰਦੇ ਆ।
ਤੁਸੀਂ ਕਿੱਥੋਂ ਆ ਰਹੇ ਹੋ ਜੀ?
ਮੈਂ ਜੰਡਿਆਲੇ ਤੋਂ।
ਅੱਛਾ, ਜੰਡਿਆਲੇ ਦੇ ਕੀ ਮੁੱਦੇ ਨੇ ਆਪਣੇ ਆਸ-ਪਾਸ ਦੇ ਇਲਾਕੇ ਦੇ ਸਭ ਤੋਂ ਜ਼ਿਆਦਾ?
ਇੱਦਾਂ ਹੀ ਆ ਬਸ, ਨਸ਼ਿਆਂ 'ਚ ਪਏ ਆ ਬੱਚੇ। ਹਾਂਜੀ।
ਜਦ ਇਹਦੇ ਵੱਲ ਦੇਖਦੇ ਹੋ, ਇਹਦੇ ਕੰਨੀ ਬੇਟਾ ਹੈ ਨਾ ਆਪਣਾ, ਡਰ ਲੱਗਦਾ ਕਿ ਕਿਤੇ ਨਸ਼ਿਆਂ 'ਚ ਨਾ ਪੈ ਜੇ, ਕੀ ਫਿਰ ਬਾਹਰ ਭੇਜਣ ਦੀ ਸੋਚ ਰਹੇ ਹੋ ਕੀ?
ਹਾਂਜੀ। ਹਾਂਜੀ ਹਾਂਜੀ, ਮਾਪੇ ਤਾਂ ਇਹੀ ਚਾਹੀਦਾ ਹੈ ਵੀ ਸਾਡਾ ਬੱਚਾ ਵਧੀਆ ਬਣੇ। ਹਾਂਜੀ।
ਮਾਪੇ ਹੋਰ ਕੀ ਚਾਹੁੰਦੇ ਨੇ ਬੱਚੇ ਲਈ?
ਹਾਂ, ਹਾਂਜੀ।
ਮਾਪੇ ਕੀ ਚਾਹੁੰਦੇ ਨੇ, ਸਰਕਾਰ ਆਪਣੇ ਬੱਚਿਆਂ ਲਈ ਕੀ ਕਰੇ?
ਹਾਂਜੀ, ਵੀ ਉਹਨਾਂ ਨੂੰ ਵਧੀਆ ਪੜ੍ਹਾਈ ਲਿਖਾਈ ਕਰਾਵੇ, ਵਧੀਆ ਬਣਾਵੇ। ਹਾਂਜੀ।
ਬਾਹਰ ਜਾਣਾ?
ਹਾਂਜੀ।
ਹਾਂਜੀ।
ਕਿਉਂ, ਕਿੱਥੇ ਜਾਣਾ?
ਹਾਂਜੀ।
ਹੈ?
ਕਿਹੜੇ ਮੁਲਕ?
ਦੁਬਈ।
ਦੁਬਈ ਜਾਣਾ ਹੈ? ਕਿਉਂ ਜਾਣਾ?
ਮੇਰੇ ਭਾਈ ਵੀ ਉੱਥੇ ਹੀ ਗਏ ਆ ਜੀ।
ਤੇ ਭਾਈ ਉੱਥੇ ਗਏ ਨੇ, ਤੇ ਆਪ ਨਹੀਂ ਸੋਚਿਆ ਕਿ ਇੱਥੇ ਮੰਮੀ ਪਾਪਾ ਦੀ ਸੇਵਾ ਕਰੂੰਗਾ, ਇੱਥੇ ਕੰਮ ਕਰੂੰਗਾ, ਦੇਸ਼ ਦਾ ਨਾਂ ਰੋਸ਼ਨ ਕਰੂੰਗਾ?
ਹਾਂਜੀ, ਪਹਿਲਾਂ ਤਾਂ ਇੱਥੇ ਹੀ ਕਰਨਾ ਹੈ। ਪਹਿਲਾਂ ਤਾਂ ਇੱਥੇ ਹੀ ਕਰਨਾ ਹੈ ਜਦੋਂ ਜਾਣ ਤੋਂ ਪਹਿਲਾਂ।
ਤੇ ਉਸ ਤੋਂ ਬਾਅਦ ਵਾਪਸ ਨਹੀਂ ਆਉਣਾ ਫਿਰ?
ਵਾਪਸ ਆਉਂਗਾ।
ਪੱਕਾ ਰਹਿਣ ਲਈ ਆਉਂਗਾ?
ਹਾਂਜੀ।
ਰਹਿਣ ਲਈ ਆਏਗਾ ਵਾਪਸ?
ਉਹ ਤਾਂ ਵੱਡਾ ਹੋ ਕੇ ਹੀ ਪਤਾ ਲੱਗੂ।
ਵੱਡਾ ਹੋ ਕੇ ਪਤਾ ਲੱਗੂਗਾ। ਚਲੋ ਠੀਕ ਹੈ, ਹਲੇ ਹੋਰ ਵੀ ਇੱਥੇ ਨੇ। ਤੁਸੀਂ ਕਿੱਥੋਂ ਆਏ ਹੋ ਜੀ?
ਅਸੀਂ ਖੁਸਰੋਪੁਰੋਂ ਆਏ ਜੀ।
ਅੱਛਾ, ਰਹਿ ਜਾ ਕਿੱਥੇ ਰਹੇ ਹੋ? ਜੰਡਿਆਲੇ?
ਖੁਸਰੋਪੁਰ ਹੀ ਜਾ ਰਹੇ ਜੀ, ਕੈ ਕੈਂਟ ਤੇ।
ਕੀ ਆਪਣੇ ਕੀ ਮੁੱਦੇ ਨੇ ਸਭ ਤੋਂ ਜ਼ਿਆਦਾ ਇਲਾਕੇ ਦੇ? ਕੋਈ ਕੰਮ ਕੁਮ ਹੋਇਆ ਉੱਥੇ?
ਕੋਈ ਕੰਮ ਨਹੀਂ ਹੋਇਆ ਜੀ। ਹਾਂ, ਤੀਜੀ ਸਰਕਾਰ ਆਈ ਹੈ, ਇਹਨੇ ਵੀ ਕੁਛ ਨਹੀਂ ਕੀਤਾ ਹੈਗਾ। ਇਹਨਾਂ ਦੇ ਲੋਕਾਂ ਨੂੰ ਆਸ ਬਹੁਤ ਸੀਗੀ ਵੀ ਬਦਲਾ ਦਿਓ। ਅੱਗੇ ਉਹ ਭੂਆ ਫੁੱਫੜ ਬਣਦੇ ਰਹਿੰਦੇ ਸੀਗੇ, ਮਾਸੜ ਬਣ ਗਿਆ, ਫੁੱਫੜ ਬਣ ਗਿਆ, ਚਲੋ ਅੱਜ ਬਦਲ ਦਿਓ, ਨਵੇਂ ਬਦਲ ਦਿਓ। ਪਰ ਇਹਨੀ ਵੀ ਨਹੀਂ ਗੱਲ ਕੀਤੀ ਕੋਈ, ਬਾਣੀ ਨਹੀਂ ਗੱਲ। ਕਹਿੰਦਾ ਵੀਹਾਂ ਦਿਨਾਂ 'ਚ ਨਸ਼ਾ ਬੰਦ ਕਰ ਦੂੰ, ਨਸ਼ਾ ਹੋਇਆ ਹੀ ਨਹੀਂ ਬੰਦ, ਉਦੋਂ ਜ਼ਿਆਦਾ ਚੜ ਗਿਆ। ਲੋਕ ਮਾਵਾਂ ਦੇ ਪੁੱਤ ਮਰੀ ਜਾਂਦੇ ਹੈਗੇ ਆ, ਪਤਾ ਕਿੰਨੇ ਮਰਦੇ ਮਾਵਾਂ ਦੇ ਪੁੱਤ।
ਯੂਥ ਦੀ ਗੱਲ ਕਰ ਰਹੇ, ਯੂਥ ਨਾਲ ਬੈਠਾ ਹੈ ਤੁਹਾਡੇ ਨਾਲ ਨੇ?
ਨਹੀਂ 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 ਰਮਨ ਸ਼ਰਮਾ।
ਕੀ ਨਾਂ ਹੈ ਆਪਣਾ ਬਾਈ? ਰਮਨ, ਕਿੱਥੇ ਦੇ ਹੋ ਤੁਸੀਂ?
ਮੈਂ ਇੱਥੋਂ ਟਾਂਡੇ ਦਾ।
ਅੱਧਾ ਯੂਥ ਤਾਂ ਬਾਹਰ 'ਚ, ਅੱਧਾ ਯੂਥ ਜਿਹੜਾ ਨਸ਼ਿਆਂ 'ਚ, ਬਾਕੀ ਯੂਥ ਜਿਹੜਾ ਉਹ ਦੇਸ਼ ਦੀ ਸੇਵਾ ਕਰਨ ਤੇ ਲੱਗਿਆ ਹੋਇਆ। ਜੇ ਆਪਣੇ ਇਲਾਕੇ 'ਚ ਕਿੰਨਾ ਕੁ ਨਸ਼ਾ
ਵਾਧੂ ਨਸ਼ਾ ਹੈਗਾ ਵਾ, ਬਹੁਤ ਬਹੁਤ ਜ਼ਿਆਦਾ ਹੈਗਾ।
ਹੈ? ਤੁਸੀਂ ਤਾਂ ਨਹੀਂ ਕਰਦੇ?
ਨਹੀਂ ਜੀ, ਮੈਂ ਬਿਲਕੁਲ ਨਹੀਂ ਕਰਦਾ।
ਤੁਹਾਡੇ ਯਾਰ ਦੋਸਤ ਕੋਈ ਕਰਦੇ ਨੇ?
ਬਿਲਕੁਲ ਕਰਦੇ ਨੇ, ਬਿਲਕੁਲ।
ਉਹਨਾਂ ਨੂੰ ਰੋਕਿਆ ਨਹੀਂ ਕਦੇ?
ਬਹੁਤ ਵਾਰੀ ਰੋਕਿਆ ਹੈ।
ਪਤਾ ਨਾ ਘਰ ਬਰਬਾਦ ਹੋ ਜਾਂਦੇ ਨੇ ਨਸ਼ੇ ਨਾਲ।
ਬਹੁਤ ਹੁੰਦੇ ਵੀ ਆ ਤਾਂ ਹੋ ਵੀ ਰਹੇ ਆ, ਹੋ ਵੀ ਰਹੇ ਆ। ਬਹੁਤ ਵਾਰੀ ਸਮਝਾਇਆ ਪਰ ਨਹੀਂ ਮੰਨਦੇ ਹੈਗੇ।
ਹਾਂਜੀ ਹਾਂਜੀ, ਕੀ ਕਹਿ ਰਹੇ?
ਮੈਂ ਕਿਹਾ ਯਾਰ ਦੋਸਤਾਂ ਸਮਝਾ ਕੇ ਆਪਣੀ ਜਾਨ ਗਵਾਉਣੀ ਆ, ਵੱਢਣ ਜਾਂਦੇ ਹੋ ਹੈਂ?
ਕਿਉਂ, ਕੀ ਹੋਇਆ, ਕੀ ਹੁੰਦਾ?
ਸ਼ਰੇਆਮ ਤੇ ਕਤਲੇਆਮ ਹੋਣ ਡਿਆ ਆ, ਤੁਹਾਨੂੰ ਪਤਾ ਹੀ ਆ, ਤੁਹਾਡੇ ਕਿਹੜੇ ਅੱਖਾਂ ਮੀਟੀਆਂ ਆ।
ਕਹਿੰਦੇ ਰੋਕਦੇ ਕਿਉਂ ਆ ਹੁਣ ਨਸ਼ੇ ਤੇ ਕਿਉਂ ਰੋਕਦੇ ਆ? ਉਹ ਉਹਨਾਂ ਦੁਸ਼ਮਣ ਬਣ ਜਾਂਦਾ ਉਹਨਾਂ ਦਾ। ਨਸ਼ਾ ਕਿਉਂ ਰੋਕਦੇ ਆ?
ਉਹੀ ਗੱਲ ਹੋ ਗਈ ਨਾ ਕਿ ਜੋ ਰੋਕਦੇ ਹੋ ਫਿਰ ਦੁਸ਼ਮਣੀ ਆਪਣੀ ਬਣਦੀ ਹੈ।
ਦੁਸ਼ਮਣੀ ਆਪਣੀ ਬਣਦੀ ਆ, ਸਰਕਾਰ ਕੱਖ ਨਹੀਂ ਕਰਦੀ ਉਹ।
ਪਰ ਆਪਾਂ ਦੂਸਰੇ ਦੇ ਬੱਚੇ ਤੇ ਦੇਖ ਰਹੇ ਹਾਂ, ਜੇ ਆਪਣੇ ਬੱਚੇ ਤੇ ਆ ਜਾਏ ਫਿਰ ਵੀ ਤਾਂ ਦੁਸ਼ਮਣ ਬਣਾਵਾਂਗੇ ਹੀ।
ਫਿਰ ਦੁਸ਼ਮਣ ਬਣਾਵਾਂਗੇ, ਦੁਸ਼ਮਣ ਹੁਣ ਪੇ ਨੂੰ ਪੁੱਤ ਵੱਢੀ ਜਾਣ ਡਿਆ ਸ਼ਰੇਆਮ।
ਕਿਉਂ ਸਰਕਾਰ ਕੰਮ ਨਹੀਂ ਕਰਦੀ? ਪੁਲਿਸ ਕੰਮ ਨਹੀਂ ਕਰਦੀ?
ਕੱਖ ਨਹੀਂ ਕਰਦੀ ਪੁਲਿਸ।
ਕਿਉਂ, ਪੁਲਿਸ ਕੀ ਕਰਦੀ ਹੈ?
ਲੀਡਰ ਹੀ ਮਰੇ ਸ਼ਰਾਬ ਪੀ ਕੇ ਤੇ ਬਾਕੀ ਪੁਲਿਸ ਨੇ ਕਰਨਾ। ਮੰਤਰੀ ਜਿਹੜਾ ਆ ਉਹ ਸਹੀ ਆ, ਪਹਿਲਾਂ ਕੋ ਕਹਿੰਦਾ ਹੁਣ ਕੋ ਕਹਿੰਦਾ ਉਹ।
ਅੱਛਾ, ਤੇ ਜਿਹੜੇ ਬਦਲਾਅ ਕੋਈ ਨਹੀਂ ਆਇਆ?
ਕੋਈ ਬਦਲਾਵ ਨਹੀਂ ਆਇਆ, ਕੋਈ ਬਦਲਾਵ ਨਹੀਂ ਆਇਆ। ਅੱਗੇ ਨਾਲ ਬਦਲਾਵ ਨਸ਼ੇ ਦਾ ਵੱਧ ਗਿਆ ਆ।
ਅੱਛਾ, ਮਤਲਬ ਸਾਰੇ ਨਸ਼ੇ ਦੀ ਗੱਲ ਕਰ ਰਹੇ ਨੇ, ਸਰਕਾਰ ਕਹਿੰਦੀ ਅਸੀਂ ਬੜੀ ਫੋਰਸ ਬਣਾਤੀ ਹੈ, ਨਸ਼ੇ ਦੇ ਠੱਲ ਪਾ ਰਹੇ ਹਾਂ।
ਕੋਈ ਠੱਲ ਨਹੀਂ ਪਾਈ, ਕਿਹੜੇ ਸਰਕਾਰ ਨੇ ਪਾਈ, ਕਿਹੜੇ ਐਮਐਲਏ ਨੇ ਪਾਈ ਆ?
ਐਮਐਲਏ ਕਹਿੰਦੇ ਸਰਕਾਰ ਭਗਵੰਤ ਮਾਨ ਕਹਿੰਦੇ ਨੇ, ਕਹਿੰਦੇ ਅਸੀਂ ਬੜੇ ਸਾਰੇ ਗੈਂਗਸਟਰ ਫੜ ਲਏ ਨੇ।
ਕਿੱਥੇ ਫੜੇ ਆ? ਕਿਤੇ ਫੜੇ ਦਿਖਾਲੇ ਆ? ਅੱਜ ਫੜਦੇ ਦੂਏ ਨੇ ਛੱਡ ਦਿੰਦੇ ਆ।
ਅੱਛਾ, ਆਪਣੇ ਇਲਾਕੇ 'ਚ ਵੀ ਇਹ ਹਾਲ ਹੈ?
ਸਾਰਾ ਸਾਡੇ ਸਾਡਾ ਕਪੂਰਥਲਾ ਇਲਾਕਾ ਹੋਇਆ ਹਾਲ ਆ।
ਹਾਂ, ਬੈਟਰ ਕਿਹੜਾ ਲੱਗਦਾ ਜੇ ਭਗਵੰਤ ਮਾਨ ਨੂੰ ਨੰਬਰ ਦੇਣੇ ਹੋਏ ਸੌ ਚੋਂ ਕਿੰਨੇ ਦਵੋਗੇ?
ਸੌ ਤੋਂ ਜ਼ੀਰੋ ਦਵਾਂਗੇ ਨੂੰ, ਹੋਰ
ਤੇ ਚਰਨਜੀਤ ਸਿੰਘ ਚੰਨੀ ਨੂੰ?
ਉਹਨੂੰ ਜੋ ਮੂੰਹ ਆਊਗਾ ਉਹ ਦਵਾਂਗੇ ਨੂੰ।
ਕਿੰਨਾ?
ਉਹਨੇ ਕੰਮ ਕੀਤੇ ਆ ਜੋ ਚਰਨਜੀਤ ਚੰਨੀ ਕਰ ਗਿਆ, ਕੈਪਟਨ ਕਰ ਗਿਆ, ਭਗਤ ਮਾਨ ਨੇ ਇੱਕ ਵੀ ਨਹੀਂ ਕੀਤਾ।
ਕੈਪਟਨ ਕੀ ਕਰਕੇ ਗਿਆ?
ਕੈਪਟਨ ਆ ਜਿਹੜੇ ਆਹ ਆਪਣੇ ਕਿਰਾਏ ਵਧਾ ਗਿਆ, ਇਹ ਮਾਫ ਕਰਾ ਗਿਆ ਜਨਾਨੀਆਂ ਦੀ। ਬਾਕੀ ਜਿਹੜੇ ਦਾਣਾ ਫੱਕਾ ਦੇ ਕਾਲੀਆਂ ਦਾ ਚੱਲਦਾ ਆ, ਸ਼ਗਨ ਸਕੀਮ ਵੀ ਕਾਲੀਆਂ ਚੱਲਦੀ ਆ, ਠੀਕ ਆ।
ਅੱਛਾ, ਆਪਣਾ ਇੱਥੇ ਰਿੰਕੂ ਸੀਗੇ ਹੈਨਾ, ਮੈਂ ਸਾਂਸਦ ਸੀਗੇ ਆਮ ਆਦਮੀ ਪਾਰਟੀ ਦੇ, ਆਮ ਆਦਮੀ ਪਾਰਟੀ ਨੇ ਟਿਕਟ ਦਿੱਤੀ, ਦੂਜੇ ਪਾਸੇ ਬੀਜੇਪੀ ਨੇ ਟਿਕਟ ਦਿੱਤੀ, ਬੀਜੇਪੀ 'ਚ ਚਲੇ ਗਏ।
ਉਹ ਕੰਮ ਕੋਈ ਨਹੀਂ ਹੋਇਆ ਜਲੰਧਰ ਸ਼ਹਿਰ 'ਚ, ਕੰਮ ਕੋਈ ਨਹੀਂ ਹੋਇਆ, ਇਸ ਕਰਕੇ ਦੂਸਰੀ ਪਾਰਟੀ ਚਲਾ ਗਿਆ ਉਹ।
ਜਲੰਧਰ ਸਮਾਰਟ ਸਿਟੀ ਹੈ, ਸਮਾਰਟ ਸਿਟੀ ਵਾਲਾ ਕੰਮ ਹੋਇਆ?
ਕਰੋੜਾਂ ਰੁਪਈਆ ਉਹਨੇ ਦਿੱਤਾ ਹੈ ਭਗਵੰਤ ਮਾਨ ਨੇ ਵੈਸੇ ਤਾਂ, ਪਰ ਕੰਮ ਗਾਂਹ ਨਹੀਂ ਹੋਇਆ, ਗਾਂਹ ਦੁਨੀਆ ਖਾਈ ਜਾਂਦੀ ਆ।
ਅੱਛਾ, ਕਿਹਨੇ ਖਾਇਆ?
ਭਗਵੰਤ ਮਾਨ ਨੇ। ਕਿਉਂ ਨਾ ਮੁੜ ਕੇ ਭਗਵੰਤ ਮਾਨ ਦਾ ਫਰਜ਼ ਨਹੀਂ ਬਣਦਾ ਵੀ ਆ ਕੇ ਦੇਖਭਾਲ ਕੇ ਕਰੇ? ਕਿਉਂ ਸੜਕਾਂ ਟੁੱਟੀਆਂ ਨੇ, ਨਾਲੀਆਂ ਟੁੱਟੀਆਂ ਨੇ, ਸਭ ਕੁਝ ਹੀ ਆ ਉੱਥੇ।
ਉਹ ਲਹਿਰ ਨਜ਼ਰ ਨਹੀਂ ਆ ਰਹੀ ਜਿਹੜੀ ਪਹਿਲਾਂ ਵਿਧਾਨ ਸਭਾ ਚੋਣਾਂ ਵੇਲੇ ਸੀਗੀ, ਉਹ ਲਹਿਰ ਕਿਉਂ ਨਹੀਂ ਨਜ਼ਰ ਆ ਰਹੀ?
ਇਹ ਜੀ ਇਸ ਬਾਰੇ ਤਾਂ ਹੁਣ ਕੀ ਕਹਿ ਸਕਦੇ ਆਪਾਂ, ਹੁਣ ਇਹ ਬਾਰੇ ਕੁਝ ਨਹੀਂ ਕਹਿ ਸਕਦੇ।
ਹਾਂਜੀ,
ਦੋ ਸਾਲ ਹੋ ਗਏ ਇਹਨੂੰ ਦੇਖ ਲਿਆ ਲੋਕਾਂ ਨੇ, ਹੁਣ ਲਹਿਰ ਕਿੱਥੋਂ ਆ ਜਾਊ? ਦੋ ਸਾਲ ਤਾਂ ਹੋ ਗਏ ਆ, ਲੋਕਾਂ ਨੂੰ ਦੇਖ ਲਿਆ ਇਹਨੂੰ, ਹੁਣ ਹੁਣ ਲਹਿਰ ਨਹੀਂ ਆਉਣੀ ਇਹਦੀ।
ਪੰਜਾਬ ਤੋਂ ਸੀਟਾਂ ਕਿਹਦੀਆਂ ਆਉਣਗੀਆਂ ਫਿਰ?
ਸੀਟਾਂ ਹੁਣ ਰਲਿਆ ਮਿਲਿਆ ਚੱਲਣਾ ਕੰਮ ਜੀ, ਹੁਣ ਰਲਿਆ ਮਿਲਿਆ ਚੱਲਣਾ ਹੈਗਾ।
ਅੱਛਾ, ਰਲਿਆ ਮਿਲਿਆ ਚੱਲ। ਅੱਛਾ, ਕਹਿ ਰਹੇ ਚਰਨਜੀਤ ਸਿੰਘ ਚੰਨੀ ਵੀ ਲੜ ਸਕਦੇ ਨੇ ਕਾਂਗਰਸ ਵੱਲੋਂ ਇੱਥੋਂ।
ਆ ਚੰਨੀ ਨੇ ਕੰਮ ਠੀਕ ਕੀਤੇ ਸੀਗੇ, ਉਹ ਚੱਲਿਆ ਸੀ ਪਰ ਉਹਨੇ ਚੱਲਣ ਨਹੀਂ ਦਿੱਤਾ।
ਵੋਟ ਪੈ ਸਕਦੀ ਹੈ ਚੰਨੀ ਨੂੰ ਇੱਥੋਂ?
ਪੈ ਸਕਦੀ ਆ।
ਵੋਟ ਪੈ ਸਕਦੀ ਹੈ ਚੰਨੀ ਨੂੰ ਇੱਥੋਂ?
ਪੈ ਸਕਦੀ ਆ।
ਤੁਸੀਂ ਪੈ ਸਕਦੀ ਹੈ?
ਹਾਂਜੀ, ਜ਼ਰੂਰ ਹੋਊਗੀ, ਜ਼ਰੂਰ ਹੋਊ।
ਚੰਨੀ ਨੂੰ ਪੈ ਸਕਦੀ ਹੈ ਵੋਟ? ਹੋਰ ਵੀ ਪਿੱਛੇ ਔਰ ਲੋਕ ਨੇ, ਪਰ ਮੈਂ ਕਹਿੰਦਾ ਇੱਕ ਵਾਰੀ ਜ਼ਰੂਰ ਖੁਸ਼ੀ ਨਾਲ ਵੀ ਗੱਲ ਕਰ ਲਿਆ। ਦੂਰ ਨੇ ਖੁਸ਼ੀ, ਖੁਸ਼ੀ ਥੋੜਾ ਜਿਹਾ ਨੇੜੇ ਆ ਕੇ ਗੱਲ ਕਰੋ ਇੱਕ ਵਾਰੀ ਨਾਲ।
ਸੋ ਇੱਥੇ ਨੌਜਵਾਨ ਨੇ। ਹਾਂਜੀ, ਕੀ ਨਾਮ ਹੈ ਜੀ?
ਮੇਰਾ ਨਾਮ ਹਰਪ੍ਰੀਤ ਸਿੰਘ।
ਓਕੇ, ਤੁਸੀਂ ਕਿੱਥੋਂ ਦੇ ਹੋ?
ਜਲੰਧਰ ਨੰਗਲ ਸ਼ੰਮਾ।
ਮੈਂ ਚਾਹੁੰਦੀ ਇੱਕ ਚੀਜ਼ ਜ਼ਰੂਰ ਦੱਸੋ ਕੈਮਰਾ ਦੇ ਵਿੱਚ ਦੇਖ ਕੇ, ਇੱਕ ਵਧੀਆ ਅਗਰ ਫਿਊਚਰ ਇੰਡੀਆ 'ਚ ਚਾਹੁੰਦੇ ਹੋ ਬੱਚਿਆਂ ਦਾ, ਜਿਵੇਂ ਤੁਸੀਂ ਕਿਹਾ ਤੁਸੀਂ ਇੰਗਲੈਂਡ 'ਚ ਰਹਿੰਦੇ ਹੋ, ਤੁਸੀਂ ਉਧਰ ਰਹਿ ਰਹੇ ਹੋ, ਤੁਸੀਂ ਬੜਾ ਕੁਝ ਦੇਖਿਆ ਆ, ਇੱਧਰ ਵੀ ਤੁਸੀਂ ਬਰਥ ਹੋਇਆ ਤੁਹਾਡਾ, ਇੱਧਰ ਬੜਾ ਕੁਝ ਦੇਖਿਆ ਆ, ਕਿਹੜੇ ਚੇਂਜਸ ਨੇ ਜਿਹੜੇ ਬੜੇ ਮਸਟ ਆ, ਜ਼ਰੂਰ ਆਣ?
ਚੇਂਜਸ ਮੇਨ ਕਰਪਸ਼ਨ ਆ ਇੱਧਰ, ਮਤਲਬ ਕੋਈ ਵੀ ਕੰਮ ਆ ਪੈਸੇ ਦਿੱਤੇ ਤੋਂ ਬਿਨਾਂ ਨਹੀਂ ਹੁੰਦਾ ਪਿਆ ਨਾ ਹਰ ਇੱਕ ਚੀਜ਼। ਤੇ ਦੂਜੇ ਆ ਮਹਿੰਗਾਈ ਜ਼ਿਆਦਾ ਹੋ ਗਈ, ਜੋਬਸ ਦੇ ਪੈਸੇ ਓਨੇ ਮਿਲਦੇ ਨਹੀਂਗੇ।
ਸੋ ਇਸੇ ਤਰੀਕੇ ਦੇ ਨਾਲ ਹੁਣ ਇੱਕ ਨਵੀਂ ਲਾਰੀ 'ਚ ਸਵਾਰ ਹੋ ਕੇ ਨਵੇਂ ਲੋਕਾਂ ਦੇ ਨਾਲ ਕਰਾਂਗੇ ਗੱਲਬਾਤ ਨਵੇਂ ਮੁੱਦੇ ਤੇ ਮਸਲਿਆਂ ਨੂੰ ਲੈ ਕੇ ਕਿ ਉਹਨਾਂ ਦਾ ਕੀ ਕੁਝ ਹੈ ਕਹਿਣਾ। ਉਦੋਂ ਤੱਕ ਦੇ ਲਈ ਮੈਨੂੰ ਖੁਸ਼ੀ ਸਰਾਂ ਤੇ
ਬਜ਼ਮ ਵਰਮਾ ਨੂੰ ਦਿਓ ਇਜਾਜ਼ਤ ਤੇ ਤੁਸੀਂ ਦੇਖਦੇ ਰਹੋ ਲਾਰਾ ਲੱਪਾ ਲਾਰੀ। ਵੀਡੀਓ ਜਰਨਲਿਸਟ ਰੁਪਿੰਦਰ ਜੱਗੀ ਦੇ ਨਾਲ ਬਜ਼ਮ ਵਰਮਾ, ਖੁਸ਼ੀ ਸਰਾਂ, ਜਲੰਧਰ। ਸਤਿ ਸ਼੍ਰੀ ਅਕਾਲ।